ਸਾਖੀ ਬਾਬਾ ਬੁੱਢਾ ਜੀ ਦੇ ਮਾਤਾ ਪਿਤਾ ਦਾ ਚਲਾਣਾ। Waheguru ਜੀਓ, ਅਕਾਲ ਪੁਰਖ ਦੇ ਭਾਣੇ ਅੰਦਰ ਸਭ ਸ੍ਰਿਸ਼ਟੀ ਚੱਲਦੀ ਹੈ, ਭਾਣੇ ਤੋਂ ਬਾਹਰ ਕੋਈ ਜੀ ਨਹੀਂ। ਆਪੇ Waheguru ਭੇਜਦਾ ਤੇ ਆਪੇ ਸੱਦ ਲੈਂਦਾ। ਬਾਬਾ ਜੀ ਦੇ ਪਿਤਾ ਭਾਈ ਸੁੱਗਾ ਜੀ ਦਾ ਅੰਤ ਸਮਾਂ ਆ ਗਿਆ। ਥੋੜ੍ਹੇ ਦਿਨ ਮਾਮੂਲੀ ਬਿਮਾਰ ਹੋ ਕੇ ਚਲਾਣਾ ਕਰ ਗਏ। ਉਹਨਾਂ ਦਾ ਸੰਸਕਾਰ ਕੀਤਾ। ਅਜੇ ਸਾਰੇ ਅੰਤਮ ਸੰਸਕਾਰ ਨਹੀਂ ਹੋਏ ਕਿ ਮਾਤਾ ਗੌਰਾ ਜੀ ਨੇ ਵੀ ਦੇਹ ਤਿਆਗ ਲਈ, ਉਹ ਵੀ ਪਤੀ ਦੇ ਕੋਲ ਚਲੇ ਗਏ। ਬਾਬਾ ਬੁੱਢਾ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦੇ ਲਈ ਛੱਡ ਗਏ। ਉਸ ਸਮੇਂ ਦੀ ਮਰਿਆਦਾ ਅਨੁਸਾਰ ਜਿਸ ਦਿਨ ਕਿਰਿਆ ਹੋਈ, ਸਤਿਗੁਰੂ ਨਾਨਕ ਦੇਵ ਜੀ ਵੀ ਕੱਥੂ ਨੰਗਲ ਪੁੱਜੇ। ਸਾਰੀ ਸੰਗਤ ਨੇ ਨਾਲੇ ਤਾਂ ਦਰਸ਼ਨ ਕੀਤੇ, ਨਾਲੇ ਸਤਿਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਪੱਗ ਬੰਨ੍ਹਾਈ। ਬਾਬਾ ਬੁੱਢਾ ਜੀ ਦੇ ਸਹੁਰਿਆਂ ਤੇ ਹੋਰ ਰਿਸ਼ਤੇਦਾਰਾਂ ਨੇ ਵੀ ਮਰਿਆਦਾ ਦਾ ਪਾਲਣ ਕੀਤਾ। ਸਾਰੀ ਮਰਿਆਦਾ ਪੂਰਨ ਕਰਕੇ ਬਾਬਾ ਬੁੱਢਾ ਜੀ ਨੇ ਸਤਿਗੁਰੂ ਜੀ ਦਾ ਸਤਿਕਾਰ ਕੀਤਾ, ਚਰਨਾਂ ਤੇ ਮੱਥਾ ਟੇਕਿਆ ਤੇ ਖੁਸ਼ੀਆਂ ਪ੍ਰਾਪਤ ਕੀਤੀਆਂ। ਮਾਤਾ ਪਿਤਾ ਦੇ ਚਲਾਣੇ ਸਮੇਂ ਬਾਬਾ ਬੁੱਢਾ ਜੀ ਦੇ ਘਰ ਦੋ ਪੁੱਤਰ ਹੋ ਚੁੱਕੇ ਸਨ। ਮਿਰੂਆ ਬੱਚਿਆਂ ਵਾਲੀ ਬਣ ਚੁੱਕੀ ਸੀ ਤੇ ਬੜੀ ਨੇਕ ਇਸਤਰੀ ਸੀ। ਉਹ ਵੀ ਗੁਰੂ ਘਰ ਦੀ ਸੇਵਾ ਕਰਨ ਦੇ ਵਿੱਚ ਖੁਸ਼ੀ ਅਨੁਭਵ ਕਰਦੀ ਸੀ। ਤੇ ਲਿਖਿਆ ਕਿ ਮਾਤਾ ਜੀ ਦੀ ਮਰਿਆਦਾ ਇਹੋ ਜਿਹੀ ਸ੍ਰੇਸ਼ਟ ਸੀ ਕਿ ਉਹ ਨਿੱਤਾ ਪ੍ਰਤੀ ਤਕੜੇ ਜਾਗ ਕੇ ਜੇ ਬਾਬਾ ਜੀ ਘਰ ਹੁੰਦੇ ਤਾਂ ਪਹਿਲਾਂ ਬਾਬਾ ਜੀ ਦਾ ਇਸ਼ਨਾਨ ਕਰਾ ਕੇ ਪਿੱਛੋਂ ਆਪ ਕਰਕੇ ਨਿਤਨੇਮ ਬਾਣੀ ਦਾ ਪਾਠ ਕਰਦੇ ਤੇ ਘਰ ਦੀ ਕਿਰਤ ਸਭ ਤਰ੍ਹਾਂ ਨਾਲ ਕਰਦੇ। ਪਹਿਲਾਂ ਬਾਬਾ ਬੁੱਢਾ ਜੀ ਨੂੰ ਪ੍ਰਸ਼ਾਦ ਛਕਾ ਕੇ ਪਿੱਛੋਂ ਆਪ ਛਕਦੇ ਸੀ। ਬਹੁਤ ਚੰਗੇ ਗੁਣ ਸਨ। ਬਾਬਾ ਬੁੱਢਾ ਜੀ ਤੇ ਸਤਿਗੁਰੂ ਨਾਨਕ ਦੇਵ ਜੀ ਦਾ ਐਸਾ ਪਿਆਰ ਹੋਇਆ ਕਿ ਜੇ ਬਾਬਾ ਜੀ ਪਿੰਡ ਹੁੰਦੇ ਤਾਂ ਸਤਿਗੁਰੂ ਜੀ ਪਿੰਡ ਆ ਪੁੱਜਦੇ, ਜੇ ਸਤਿਗੁਰੂ ਜੀ ਕਰਤਾਰਪੁਰ ਹੁੰਦੇ ਤਾਂ ਬਾਬਾ ਜੀ ਸੇਵਾ ਕਰਨ ਚਲੇ ਜਾਂਦੇ। ਤੇ ਜਦ ਸਤਿਗੁਰੂ ਨਾਨਕ ਦੇਵ ਜੀ ਬਿਰਧ ਅਵਸਥਾ ਦੇ ਵਿੱਚ ਪੁੱਜ ਗਏ ਸਨ, ਉਹਨਾਂ ਦੀ ਸਿੱਖੀ ਸੇਵਕੀ ਬਹੁਤ ਵੱਧ ਗਈ ਸੀ। ਸੈਂਕੜੇ ਨਾਰੀ ਪੁਰਸ਼ ਰੋਜ਼ਾਨਾ ਦਰਸ਼ਨਾਂ ਨੂੰ ਆਉਂਦੇ। ਕਰਤਾਰਪੁਰ ਦੀ ਧਰਤੀ ਇੱਕ ਤੀਰਥ ਬਣ ਗਈ। ਆਈ ਸੰਗਤ ਦੀ ਰਿਹਾਇਸ਼, ਗੁਰੂ ਕੇ ਲੰਗਰ, ਮਾਲ ਡੰਗਰ ਦੇ ਪ੍ਰਬੰਧ ਵਾਸਤੇ ਸੇਵਕਾਂ ਦੀ ਲੋੜ ਵੱਧਦੀ ਗਈ। ਜਿਹੜਾ ਵੀ ਸਤਿਗੁਰੂ ਜੀ ਪਾਸ ਆਉਂਦਾ ਸੀ, ਉਹੀ ਮਨ ਬਾਛਤ ਫਲ ਪਾਉਂਦਾ ਸੀ। ਐਸੀ ਹਾਲਤ ਦੇ ਵਿੱਚ ਕੁਝ ਸੇਵਕ ਪੱਕੇ ਹੀ ਗੁਰੂ ਘਰ ਦੇ ਵਿੱਚ ਰਹਿਣ ਲੱਗ ਪਏ, ਜਿਨ੍ਹਾਂ ਨੂੰ ਹਜ਼ੂਰੀ Sikh ਆਖਿਆ ਜਾਣ ਲੱਗਿਆ। ਬਾਬਾ ਬੁੱਢਾ ਜੀ ਪਹਿਲਾਂ ਤਾਂ ਕਦੇ ਕਰਤਾਰਪੁਰ ਰਹਿੰਦੇ ਤੇ ਕਦੇ ਆਪਣੇ ਨਗਰ ਚਲੇ ਜਾਂਦੇ ਸਨ। ਫਿਰ ਦੂਜੇ ਸਿੱਖਾਂ ਦੇ ਨਾਲ ਕਰਤਾਰਪੁਰ ਹੀ ਜਾ ਵਸੇ। ਗੁਰੂ ਕੇ ਲੰਗਰ ਤੇ ਡੰਗਰਾਂ ਵਾਸਤੇ ਪੱਠਿਆਂ ਦੀ ਸੇਵਾ ਕਰਨ ਲੱਗੇ ਤੇ ਉਹਨਾਂ ਦੀ ਸੇਵਾ ਸਫਲ ਹੁੰਦੀ ਜਾਂਦੀ ਸੀ। 24 ਘੰਟਿਆਂ ਦੇ ਵਿੱਚ ਕਿਸੇ ਨੂੰ ਕੋਈ ਪਤਾ ਨਾ ਲੱਗਦਾ ਕਿਸ ਵੇਲੇ ਬਾਬਾ ਜੀ ਆਰਾਮ ਕਰਦੇ ਸਨ। ਉਹ ਤਾਂ ਹਰ ਵੇਲੇ ਸੇਵਾ ਦੇ ਵਿੱਚ ਹੀ ਰੁੱਝੇ ਹੋਏ ਨਜ਼ਰ ਆਉਂਦੇ ਸਨ।